ਪੰਜਾਬੀਆਂ ਨੂੰ ਦਬਾਉਣਾ ਬਹੁਤ ਔਖਾ ਹੈ। ਬਾਕੀ ਪੰਜਾਬੀਆਂ ਨੂੰ ਵੀ ਇੱਕ ਗੱਲ ਸਮਝਣੀ ਚਾਹੀਦੀ ਹੈ ਕਿ ਪੰਜਾਬ ਦੇ ਵਿੱਚ ਹਰ ਵੱਸਦਾ ਬੰਦਾ ਜਿਹੜਾ ਉਹ ਪੰਜਾਬੀ ਹੈ। ਉਹ ਹਿੰਦੂ ਹੋਵੇ, ਮੁਸਲਮਾਨ ਹੋਵੇ, ਸਿੱਖ ਹੋਵੇ, ਕ੍ਰਿਸਚਨ ਹੋਵੇ, ਉਹ ਬਾਅਦ ਦੀਆਂ ਗੱਲਾਂ, ਕਿਉਂਕਿ ਧਰਮ ਜਿਹੜਾ ਵਾ ਸਿਖਾਇਆ ਜਾਂਦਾ ਵਾ ਤੇ ਮਾਂ ਬੋਲੀ ਜਿਹੜੀ ਹੈ ਉਹ ਬਚਪਨ ਤੋਂ ਬੰਦਾ ਬੱਚਾ ਆਪ ਹੀ ਸਿੱਖਦਾ।
ਪੂਰੇ ਵਰਲਡ ਵਾਈਡ ਸਿੱਖ ਇਸ ਟਾਈਮ ਅਮੀਰੀ ਦੇ ਲੈਵਲ ਤੇ ਆ। ਤੁਸੀਂ ਕਿਸੇ ਕੰਟਰੀ ਦੇ ਵਿੱਚ ਚੱਲ ਜਾਓ, ਤੁਹਾਨੂੰ ਜਿਹੜਾ ਹੈਗਾ ਉਹ ਸਿੱਖ ਤੁਹਾਨੂੰ ਕੋਈ ਰਕਸ਼ਾ ਚਲਾਉਂਦਾ ਜਾਂ ਤੁਹਾਨੂੰ ਕਿਤੇ ਭੀਖ ਮੰਗਦਾ ਜਾਂ ਤੁਹਾਨੂੰ ਕਿਤੇ ਕੋਈ ਇਸ ਤਰ੍ਹਾਂ ਦੀ ਤੁਹਾਡੇ ਕੋਲੋਂ ਡੋਨੇਸ਼ਨ ਮੰਗਦਾ ਨਹੀਂ ਮਿਲੇਗਾ ਤੁਹਾਨੂੰ।
ਔਰ ਮੈਂ ਇਸ ਦਾ ਜਵਾਬ ਤੁਹਾਨੂੰ ਜ਼ਰੂਰ ਦਵਾਂਗਾ। ਸਭ ਤੋਂ ਪਹਿਲਾਂ ਤੇ ਮੈਂ ਪੰਜਾਬ 'ਚ ਰਿਲੀਜ਼ ਹੋਣ ਵਾਲੀ ਪੰਜਾਬੀ ਮੂਵੀ ਦਿਲਜੀਤ ਦੋਸਾਂਝ ਦੀ ਜਿਹੜੀ ਬਣਾਈ ਗਈ ਸੀ, ਉਹ ਇੱਕ ਰਿਲੀਜੀਅਸ ਨਾ ਕੋਈ ਉਹਦੀ ਕੋਈ ਕੰਟਰੋਵਰਸੀ ਨਹੀਂ ਸੀ। ਔਰ ਜਿਹੜੇ ਉਹਦੇ ਆਰਟਿਸਟ ਸੀ, ਉਹ ਕੋਈ ਗੱਲਾਂ ਹੋਣ ਤੋਂ ਪਹਿਲਾਂ ਉਹ ਮੂਵੀ ਬਣ ਚੁੱਕੀ ਸੀ।
ਮਹਾ ਪੰਜਾਬ ਟੀਵੀ USA ਦੇਖ ਰਹੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਮੁੱਖ ਸੰਪਾਦਕ ਤਜਿੰਦਰ ਸਿੰਘ ਅੱਜ ਤੁਹਾਡੇ ਨਾਲ ਦੋ ਮਹਾਨ ਸ਼ਖਸੀਅਤਾਂ ਨਿਊਯਾਰਕ ਦੀਆਂ, ਉਹਨਾਂ ਨਾਲ ਰੂਬਰੂ ਕਰਨ ਜਾ ਰਿਹਾ ਹਾਂ। ਸੰਤ ਬਾਬਾ ਪ੍ਰੇਮ ਸਿੰਘ ਸਿੱਖ ਕਲਚਰ ਸੁਸਾਇਟੀ ਦੇ ਪ੍ਰਧਾਨ ਅਮਰੀਕ ਸਿੰਘ ਪਿਹੋਵਾ ਅਤੇ ਜਨਰਲ ਸਕੱਤਰ ਬਲਵਿੰਦਰ ਸਿੰਘ ਗੁਰਦਾਸਪੁਰ, ਜੋ ਸਾਡੇ ਨਾਲ ਅੱਜ ਬੈਠੇ ਨੇ, ਉਹਨਾਂ ਨਾਲ ਮੁਲਾਕਾਤ ਕੀਤੀ ਹੈ ਰਿਲੇਟਡ ਜਿਹੜੀ ਆਪਣੀ ਰੀਸੈਂਟ ਫਿਲਮ ਦਿਲਜੀਤ ਦੋਸਾਂਝ ਦੀ ਚੱਲ ਰਹੀ ਸੀ ਤੇ ਉਹਨੂੰ ਬੈਨ ਕੀਤੀ ਗਈ ਹੈ ਇੰਡੀਆ, ਉਹਨਾਂ ਦੇ ਕੁਝ ਸਵਾਲ ਜਵਾਬ ਇਹਨਾਂ ਨਾਲ ਕਰਾਂਗੇ। ਸਤਿ ਸ਼੍ਰੀ ਅਕਾਲ ਪ੍ਰਧਾਨ ਸਾਹਿਬ, ਸਭ ਤੋਂ ਪਹਿਲੇ ਸਾਨੂੰ।
ਸਤਿ ਸ਼੍ਰੀ ਅਕਾਲ ਪ੍ਰਧਾਨ ਜੀ। ਨੰਬਰ 1 ਤਾਂ ਮੈਂ ਬਹੁਤ ਧੰਨਵਾਦੀ ਹਾਂ ਜਿਹੜਾ ਆਪਣਾ ਪੰਜਾਬ, ਮਹਾ ਪੰਜਾਬ ਜਿਹੜਾ ਟੀਵੀ ਤੁਸੀਂ ਲੈ ਕੇ ਆਏ ਹੋ, ਮੈਂ ਤੁਹਾਨੂੰ ਪਹਿਲਾਂ ਤਾਂ ਉਹਦੀ ਮੁਬਾਰਕਬਾਦ ਦੇਣਾ ਆ। ਤਾਂ ਮੈਂ ਸਾਰੇ ਸਰੋਤਿਆਂ ਨੂੰ ਜਿਹੜੇ ਅੱਜ ਪ੍ਰੋਗਰਾਮ ਦੇਖ ਰਹੇ ਨੇ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਕੱਤਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ। ਸਾਰੇ ਮਹਾ ਪੰਜਾਬ ਦੇ ਸਰੋਤਿਆਂ ਨੂੰ ਮੇਰੇ ਵੱਲੋਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ। ਤੇ ਸਾਡੇ ਤਜਿੰਦਰ ਸਿੰਘ ਜੀ ਐਡੀਟਰ ਜਿਹੜੇ ਨੇ ਮਹਾ ਪੰਜਾਬ ਦੇ, ਮੈਂ ਉਹਨਾਂ ਨੂੰ ਵੀ ਮੁਬਾਰਕਬਾਦ ਦਿੰਦਾ ਹਾਂ ਕਿ ਇਹਨਾਂ ਨੇ ਨਵਾਂ ਪ੍ਰੋਗਰਾਮ ਸ਼ੁਰੂ ਕੀਤਾ ਹੈ। ਮੈਂ ਇਹਨਾਂ ਦਾ ਬਹੁਤ ਹੀ ਧੰਨਵਾਦੀ ਹਾਂ। ਤੇ ਅੱਗੇ ਤਜਿੰਦਰ ਸਿੰਘ ਜੀ।
ਪ੍ਰਧਾਨ ਜੀ, ਹੁਣੇ ਇੱਕ ਨਵਾਂ ਮੁੱਦਾ ਜਿਹੜਾ ਉੱਠਿਆ, ਪੰਜਾਬੀ ਦੀ ਫਿਲਮ ਜਿਹੜੀ ਹੈ ਸੈਂਟਰ ਗਵਰਨਮੈਂਟ ਨੇ ਰਿਲੀਜ਼ ਨਹੀਂ ਕਰਨ ਦਿੱਤੀ ਪੰਜਾਬ, ਈਵਨ ਕਿ ਪੰਜਾਬ ਦੇ ਵਿੱਚ ਵੀ ਨਹੀਂ ਹੋਈ, ਬਾਹਰ ਤੇ ਚਲੋ ਕੀ ਹੋਣੀ ਸੀ, ਉਹਦੇ ਤੇ ਕੋਈ ਆਪਣੀ ਪ੍ਰਤੀਕਿਰਿਆ ਦਿਓ।
ਸਭ ਤੋਂ ਪਹਿਲਾਂ ਤਾਂ ਮੈਂ ਇਹੀ ਕਹਾਂਗਾ, ਦੇਖੋ ਜੀ, ਇੱਕ ਕਿਸੇ ਵੀ ਸਟੇਟ ਦੀ, ਕਿਸੇ ਵੀ ਰਿਲੀਜੀਅਸ ਦੀ ਆਪਣੀ ਇੱਕ ਲੈਂਗੁਏਜ ਹੁੰਦੀ ਹੈ, ਜਿਹਨੂੰ ਆਪਾਂ ਕਹਿੰਦੇ ਆ ਮਾਂ ਬੋਲੀ। ਤੇ ਜਿਹੜੀ ਦੁਸਾਂਝ ਨੇ ਇੱਕ ਸਰਦਾਰ ਹੋਣ ਦੇ ਨਾਤੇ ਪੰਜਾਬੀਅਤ ਨੂੰ ਜਿਹੜੀ ਉਹਨਾਂ ਨੇ ਇੱਕ ਤਰਜੀਹ ਦਿੱਤੀ ਆ, ਉਹ ਕਈ ਲੋਕਾਂ ਨੂੰ ਜਿਹੜੀ ਉਹ ਬਰਦਾਸ਼ਤ ਨਹੀਂ ਹੋਈ। ਜਿਹੜੀ ਪੰਜਾਬੀ ਬੋਲੀ ਆ, ਸਾਡੇ ਤੋਂ ਨਹੀਂ, ਬਾਬਾ ਜੀ ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਸ਼ੁਰੂ ਹੋਈ ਆ, ਜਿਹੜੀ ਕਿ ਅੱਜ ਵੀ ਉਹ ਚੱਲ ਰਹੀ ਆ ਔਰ ਪੂਰੀ ਦੁਨੀਆ ਦੇ ਵਿੱਚ ਇਸ ਟਾਈਮ ਜਿਹੜੀ ਆ ਉਹ ਪ੍ਰਫੁੱਲਤ ਆ। ਜਿੱਥੇ ਵੀ ਤੁਸੀਂ ਜਾਂਦੇ ਹੋ, ਤੁਹਾਨੂੰ ਪੰਜਾਬੀ ਦੇ ਵਿੱਚ ਤੁਸੀਂ ਖਾਣਾ ਲੈਣਾ ਆ ਜਾਂ ਕੋਈ ਵੀ ਤੁਹਾਨੂੰ ਪੰਜਾਬੀ ਮਿਲਦਾ ਤੇ ਸਭ ਤੋਂ ਜ਼ਿਆਦਾ ਤੇ ਇਹ ਆ, ਪੰਜਾਬੀ ਤੁਹਾਨੂੰ ਮਿਲਦੇ ਹੀ ਕਹੂਗਾ, ਹਾਂਜੀ ਪਾਣੀ ਪੀਣਾ ਕਿ ਚਾਹ ਪੀਣੀ, ਕਿੱਥੋਂ ਆਏ ਜੀ? ਹਾਂਜੀ, ਇੱਕ ਇਹੋ ਜਿਹੀ ਜਿਹੜੀ ਇੱਕ ਪੰਜਾਬੀਅਤ ਲੈਂਗੁਏਜ ਜਾਂ ਇੱਕ ਪੰਜਾਬੀ ਬੰਦਾ ਜਿਹੜਾ ਆ, ਉਹ ਦੁਨੀਆ ਦੇ ਉੱਤੇ ਮਹਾਰਾਜ ਨੇ ਇਹਨੂੰ ਇੰਨੀ ਤਾਕਤ ਬਖਸ਼ੀ ਆ। ਮੈਂ ਇਹ ਸਾਰੀ ਪੰਜਾਬੀ ਬੋਲਦੀ ਕਮਿਊਨਿਟੀ ਨੂੰ ਬਹੁਤ ਬਹੁਤ ਆਪਣੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਕਹਿਣਾ ਤੇ ਮੈਂ ਇਹ ਵੀ ਕਹਿਣਾ ਕਿ ਆਪਾਂ ਨੂੰ ਪੂਰੀ ਬਹਾਦਰੀ ਨਾਲ, ਪੂਰੇ ਆਪਣੀ ਤਰਜੀਹ ਨਾਲ ਮਾਂ ਬੋਲੀ ਨੂੰ ਕਦੇ ਨਹੀਂ ਭੁੱਲਣਾ ਚਾਹੀਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ ਸਕੱਤਰ ਸਾਹਿਬ, ਗੱਲ ਇਸ ਤਰ੍ਹਾਂ ਕਿ ਜਿੱਥੇ ਤੱਕ ਮੈਂ ਸਟੱਡੀ ਕੀਤੀ ਹੈ, ਅਰਾਊਂਡ ਵਰਲਡ ਦੇ ਵਿੱਚ 22 ਤੋਂ 25 ਕਰੋੜ ਬੰਦਾ ਪੰਜਾਬੀ ਹੈ ਜਿਹੜਾ ਪੰਜਾਬੀ ਬੋਲਦਾ। ਤੇ ਕੀ ਆਪਾਂ ਪੰਜਾਬੀ ਨੂੰ ਪ੍ਰਫੁੱਲਤ ਕਰਨ ਲਈ ਸਾਡੇ ਸਾਰਿਆਂ ਦਾ ਫਰਜ਼ ਨਹੀਂ ਬਣਦਾ ਕਿ ਅਸੀਂ ਪੰਜਾਬੀ ਇੰਡਸਟਰੀ ਨੂੰ ਇਸ ਤਰ੍ਹਾਂ ਉੱਪਰ ਚੱਕੀਏ ਕਿ ਵੱਧ ਤੋਂ ਵੱਧ ਬੰਦੇ ਜਿਹੜੇ ਆ ਆਪਣੀਆਂ ਫਿਲਮਾਂ ਦੇਖਣ? ਤੁਸੀਂ ਦੇਖੋ ਕਿ ਸਾਊਥ ਇੰਡੀਅਨ ਜਿਹੜੇ ਆ, ਉਹਨਾਂ ਦੀ ਇੰਨੀ ਪਾਪੂਲੇਸ਼ਨ ਹੈ ਵੀ ਨਹੀਂ ਹੈ ਤੇ ਫਿਲਮਾਂ ਜਿਹੜੀਆਂ ਸੁਪਰ ਹਿੱਟ ਹੁੰਦੀਆਂ। ਇਹਦੇ ਬਾਰੇ ਕੋਈ ਮਾੜਾ ਜਿਹਾ ਡਾਟਾ ਦਿਓ।
ਬਿਲਕੁਲ ਜੀ ਤਜਿੰਦਰ ਸਿੰਘ ਜੀ, ਤੁਹਾਡਾ ਕੁਐਸਚਨ ਬਹੁਤ ਚੰਗਾ ਹੈ ਔਰ ਮੈਂ ਇਸ ਦਾ ਜਵਾਬ ਤੁਹਾਨੂੰ ਜ਼ਰੂਰ ਦਵਾਂਗਾ। ਸਭ ਤੋਂ ਪਹਿਲਾਂ ਤੇ ਮੈਂ ਪੰਜਾਬ 'ਚ ਰਿਲੀਜ਼ ਹੋਣ ਵਾਲੀ ਪੰਜਾਬੀ ਮੂਵੀ ਦਿਲਜੀਤ ਦੋਸਾਂਝ ਦੀ ਜਿਹੜੀ ਬਣਾਈ ਗਈ ਸੀ, ਉਹ ਇੱਕ ਰਿਲੀਜੀਅਸ ਨਾ ਕੋਈ ਉਹਦੀ ਕੋਈ ਕੰਟਰੋਵਰਸੀ ਨਹੀਂ ਸੀ ਔਰ ਜਿਹੜੇ ਉਹਦੇ ਆਰਟਿਸਟ ਸੀ, ਉਹ ਕੋਈ ਗੱਲਾਂ ਹੋਣ ਤੋਂ ਪਹਿਲਾਂ ਉਹ ਮੂਵੀ ਬਣ ਚੁੱਕੀ ਸੀ। ਉਹਦਾ ਕਿਸੇ ਨਾਲ ਕੋਈ ਕੰਟਰੋਵਰਸੀ ਨਹੀਂ ਸੀ, ਅੱਜ ਵੀ ਨਹੀਂ ਹੈ, ਲੋਕ ਦੇਖ ਰਹੇ ਨੇ, ਅਸੀਂ ਵੀ ਦੇਖ ਰਹੇ। ਇਹ ਦਰਅਸਲ ਇੱਕ ਸਿੱਧਾ ਸਿੱਧਾ ਪੰਜਾਬੀਅਤ ਤੇ ਅਟੈਕ ਹੋਇਆ ਕਿ ਪੰਜਾਬ ਦੇ ਵਿੱਚ ਮੂਵੀ ਰਿਲੀਜ਼ ਨਹੀਂ ਹੋਣ ਦਿੱਤੀ ਔਰ ਆਊਟ ਆਫ ਕੰਟਰੀ ਮੂਵੀ ਚੱਲ ਰਹੀ ਹੈ। ਤੁਹਾਡਾ ਕੁਐਸਚਨ ਇਹ ਹੈ ਕਿ ਵੀ ਤੁਸੀਂ ਕਾਊਂਟਿੰਗ ਕੀਤੀ ਹੈ ਕਿ ਕਿੰਨੇ ਕੁ ਲੋਕ ਹਰ ਇੱਕ ਜਾਤ 'ਚ ਹੈਗੇ ਨੇ ਆਪਣੇ ਰਿਲੀਜਨ ਦੇ, ਸਾਊਥ ਇੰਡੀਆ ਦੀਆਂ ਫਿਲਮਾਂ ਕਿਉਂ ਹਿੱਟ ਹੋ ਰਹੀਆਂ ਨੇ? ਕਿਉਂਕਿ ਉਹਨਾਂ ਕੋਲ ਬੈਕ ਪਾਵਰ ਹੈਗੀ ਹੈ।
ਉਹ ਆਪਣੇ ਕਿਸੇ ਵੀ ਮਸਲੇ ਨੂੰ ਅਗਰ ਕੋਈ ਉਹਨਾਂ ਦਾ ਵਿਰੋਧ ਕਰਦਾ ਹੈ ਤਾਂ ਉਹਦਾ ਜਵਾਬ ਦਿੰਦੇ ਆ। ਸਾਡੇ ਕਿਸੇ ਵੀ ਪੋਲੀਟੀਕਲ ਬੰਦੇ ਨੇ ਜਾਂ ਕਿਸੇ ਹੋਰ ਨੇ ਉਸ ਮੂਵੀ ਤੇ ਜਦੋਂ ਇਹ ਬੈਨ ਲਾਇਆ ਜਾ ਰਿਹਾ ਸੀ, ਕਿਸੇ ਨੇ ਆਵਾਜ਼ ਨਹੀਂ ਚੁੱਕੀ। ਖਾਸ ਕਰ ਸਾਡੇ ਪੰਜਾਬ 'ਚ ਜਿਹੜਾ ਵੀ ਪੰਜਾਬੀ ਵਸਦਾ ਹੈ, ਉਹ ਪੰਜਾਬੀ ਹੈ, ਚਾਹੇ ਉਹ ਕਿਤੋਂ ਵੀ ਆ ਕੇ ਬੋਲਣ ਲੱਗ ਗਿਆ, ਉਹ ਪੰਜਾਬੀ ਹੈ।
ਅੱਛਾ, ਦੂਜੀ ਗੱਲ ਇਹ ਹੈ ਕਿ ਸਾਨੂੰ ਇਹ ਵੀ ਪਤਾ ਨਹੀਂ ਕਿ ਬੈਨ ਸੈਂਟਰ ਗਵਰਨਮੈਂਟ ਨੇ ਲਾਇਆ ਜਾਂ ਕੋਈ ਇੱਕ, ਦੋ, ਤਿੰਨ ਏਜੰਸੀਆਂ ਨੇ ਲਾਇਆ। ਉਹ ਜੇ ਬੈਨ ਸੈਂਟਰ ਗਵਰਨਮੈਂਟ ਨੇ ਲਾਇਆ ਤੇ ਸੈਂਟਰ ਗਵਰਨਮੈਂਟ ਨੇ ਇਹ ਚੀਜ਼ ਨੂੰ ਰਿਲੀਜ਼ ਕਿਉਂ ਨਹੀਂ ਕੀਤਾ ਪਬਲਿਕਲੀ ਕਿ ਇਹ ਮੂਵੀ ਦੇ ਉੱਤੇ ਬੈਨ ਲਾਇਆ ਗਿਆ ਹੈ? ਉਹਨੂੰ ਆਰਐਸਐਸ ਦੇ ਬੰਦੇ ਕਿਉਂ ਰਿਲੀਜ਼ ਕਰ ਰਹੇ? ਇਹਦਾ ਮਤਲਬ ਕਿ ਸੈਂਟਰ ਗਵਰਨਮੈਂਟ ਕਿਤੇ ਆਰਐਸਐਸ ਦੇ ਹੱਥਾਂ 'ਚ ਨਹੀਂ ਖੇਡਣ ਡਈ?
ਤਜਿੰਦਰ ਸਿੰਘ ਜੀ, ਇੱਥੇ ਇੱਕ ਸਵਾਲ ਬਹੁਤ ਵਧੀਆ ਤੁਹਾਡਾ ਹੈ ਕਿ ਬੈਨ ਕਿਹਨੇ ਲਾਇਆ। ਸਾਡੇ ਇੰਡੀਆ ਵਿੱਚ ਇੱਕ ਫਿਲਮ ਸੈਂਸਰ ਬੋਰਡ ਹੈ, ਜਿਹੜਾ ਕਿ ਸੈਂਟਰਲੀ ਆਰਗੇਨਾਈਜ਼ਡ ਸੈਂਟਰ ਗਵਰਨਮੈਂਟ ਦਾ ਹੁੰਦਾ ਹੈ। ਉਹਦੇ ਤੇ ਸੈਂਟਰ ਗਵਰਨਮੈਂਟ ਉਹਨੂੰ ਕੰਟਰੋਲ ਕਰਦੀ ਹੈ। ਅਗਰ ਇਹਨੂੰ ਰਿਲੇਟਡ ਕਰੀਏ ਤੇ ਬੈਨ ਜਦੋਂ ਕੋਈ ਵੀ ਲੱਗਦਾ ਹੈ, ਉਹ 'ਚ ਸੈਂਟਰ ਗਵਰਨਮੈਂਟ ਦੀ ਪਰਮਿਸ਼ਨ ਹੁੰਦੀ ਹੈ ਉਹਨਾਂ ਕੋਲ। ਕੋਈ ਆਬਜੈਕਸ਼ਨ ਲੈ ਕੇ ਉਸ ਨੂੰ ਲਗਾਇਆ ਜਾਂਦਾ ਹੈ ਜਦੋਂ ਜਨਤਾ ਜਾਂ ਕੋਈ ਪਬਲਿਕ ਰੌਲਾ ਪਾਉਂਦੀ ਹੈ। ਇਹ ਮੈਂ ਤਾਂ ਇਹ ਸਮਝਦਾ ਕਿ ਇਹ 'ਚ ਸੈਂਟਰ ਗਵਰਨਮੈਂਟ ਪੱਕੀ ਇਨਵੋਲਵ ਹੈ, ਨੰਬਰ 1। ਨੰਬਰ 2, ਤੁਸੀਂ ਕਿਹਾ ਕਿ ਆਰਐਸਐਸ, ਜਿਹੜੀ ਆਰਐਸਐਸ ਹੈ, ਉਹ ਸਾਡੀ ਇੰਡੀਆ ਗਵਰਨਮੈਂਟ, ਜਿਹੜੀ ਭਾਰਤ ਸਰਕਾਰ ਹੈ ਸਾਡੀ, ਉਹ ਲਗਭਗ ਪਿਛਲੇ 10-12 ਸਾਲਾਂ ਤੋਂ ਅਸੀਂ ਦੇਖ ਰਹੇ ਹਾਂ ਕਿ ਆਰਐਸਐਸ ਦਾ ਉਸ ਦੇ ਉੱਤੇ ਪ੍ਰਭਾਵ ਬਹੁਤ ਹੈ। ਤੇ ਕਿਤੇ ਨਾ ਕਿਤੇ ਆਰਐਸਐਸ ਉਹ ਧਰਮ ਨਿਰਪੇਖ ਨਹੀਂ ਹੈ। ਸਾਡੀ ਸੰਸਥਾ ਜਿਹੜੀ ਹੈ, ਉਹ ਬੈਨ ਸੀ ਕਿਸੇ ਟਾਈਮ ਤੇ, ਪਰ ਹੁਣ ਅੱਜ ਕੱਲ੍ਹ ਉਹ ਕਾਫੀ ਤਗੜੇ ਤਰੀਕੇ ਦੇ ਨਾਲ ਹਰ ਜਗ੍ਹਾ ਇਨਵੋਲਵ ਹੋ ਰਹੀ ਹੈ, ਇਸ ਕਰਕੇ ਸਾਡੀਆਂ ਸਰਕਾਰਾਂ ਨੂੰ ਵੀ ਪ੍ਰਭਾਵਿਤ ਕਰ ਰਹੀ ਹੈ। ਮੈਂ ਚਾਹੁੰਦਾ ਕਿ ਇੱਥੇ ਕੰਟਰੋਲ ਹੋਣਾ ਚਾਹੀਦਾ ਵਾ ਤੇ ਕੰਟਰੋਵਰਸੀ ਵਾਲੀਆਂ ਜਿਹੜੀਆਂ ਚੀਜ਼ਾਂ ਖਤਮ ਹੋਣੀਆਂ ਚਾਹੀਦੀਆਂ ਨੇ।
ਮਾਂ ਬੋਲੀ ਅਲੱਗ ਹੈ, ਕਲਚਰ ਅਲੱਗ ਹੈ, ਤੇ ਕਿਤੇ ਨਾ ਕਿਤੇ ਸਾਨੂੰ ਸਾਡੀ ਮਾਂ ਬੋਲੀ ਨੂੰ ਜਾਂ ਮਿਨੋਰਿਟੀ ਵਾਲੇ ਲੋਕਾਂ ਨੂੰ, ਧਰਮਾਂ ਨੂੰ ਉੱਥੇ ਖਤਰਾ ਜਿਹਾ ਪੈਦਾ ਨਹੀਂ ਹੋ ਰਿਹਾ ਕਿ ਜਿਸ ਤਰ੍ਹਾਂ ਪੰਜਾਬੀ ਕੋਈ ਵੀ ਉੱਤੇ ਨੂੰ ਜਾਂਦਾ ਤੇ ਉਹਦੀ ਲੱਤ ਖਿੱਚ ਲਈ ਜਾਂਦੀ ਹੈ? ਇਹ ਕਿਉਂ ਹੋ ਰਿਹਾ? ਹਰ 35-36 ਸਾਲ ਬਾਅਦ ਕੋਈ ਨਾ ਕੋਈ ਪੰਜਾਬੀਆਂ ਨੂੰ ਦਬਾਉਣ ਦੀ ਕੋਸ਼ਿਸ਼ ਕਰਦਾ। 84 ਹੋ ਗਿਆ, 84 ਤੋਂ ਬਾਅਦ ਹੁਣ ਫੇਰ ਇਦਾਂ ਹੀ ਹੋ ਰਿਹਾ ਕਿ ਕੋਈ ਬੰਦਾ ਜਦੋਂ ਤਰੱਕੀ ਕਰਦਾ, ਉਹਨੂੰ ਫੇਰ ਜ਼ੀਰੋ ਕਰ ਦਿੰਦੇ। ਇਹਦਾ ਕਾਰਨ ਕੀ ਹੈ? ਕੋਈ ਚਾਨਣਾ ਪਾਓਗੇ?
ਦੇਖੋ ਜੀ, ਕਈ ਗੱਲਾਂ ਇਹਦੇ ਵਿੱਚ ਜਿਹੜੀਆਂ ਨੇ ਸਾਹਮਣੇ ਉੱਭਰ ਕੇ ਆਈਆਂ ਨੇ ਹੁਣ। ਨੰਬਰ 1 ਤਾਂ ਮੈਂ ਉਹਨਾਂ ਆਪਣੇ ਭਰਾਵਾਂ, ਸਿੱਖਾਂ ਭਰਾਵਾਂ ਦਾ ਜਿਹਦੇ ਪਿੱਛੇ ਸਿੰਘ ਲੱਗਾ ਹੈ ਜਾਂ ਜਿਹੜਾ ਕੋਈ ਸਿੰਘ ਜਿਹੜਾ ਸਿੱਖ ਕਮਿਊਨਿਟੀ ਨੂੰ ਬਿਲੋਂਗ ਕਰਦਾ ਆ, ਉਹ ਕੋਈ ਤਾਂ ਇੰਨੇ ਕੁ ਵੱਡੇ ਅਹੁਦੇ ਤੇ ਪਹੁੰਚ ਗਿਆ, ਪੂਰੀ ਜਿਹੜੀ ਆ ਇੰਟਰਨੈਸ਼ਨਲ ਬੈਂਕਾਂ ਦਾ ਕੰਮ ਸੰਭਾਲ ਰਿਹਾ। ਕੋਈ ਇਸ ਤਰ੍ਹਾਂ ਦੇ ਲਈ ਉਹ ਇੰਟਰਨੈਸ਼ਨਲ ਜਿਹੜੇ ਨੇ ਉਹ ਕਮਿਊਨਿਟੀ ਦਾ ਜਿਹੜਾ ਕੰਮ ਕਰ ਰਹੇ ਨੇ। ਬਾਕੀ ਦੂਸਰੀ ਰਹਿ ਗਈ ਪੰਜਾਬੀਆਂ ਦੀ। ਪੰਜਾਬੀ ਜਿਹੜੇ ਨੇ, ਵਾਹਿਗੁਰੂ ਦੀ ਇੰਨੀ ਕਿਰਪਾ ਆ, ਆਪਾਂ ਫਿਰ ਉਹਨਾਂ ਗੱਲਾਂ ਤੇ ਆ ਜਾਂਦੇ ਆ। ਕਿਤੇ ਡਿਜ਼ਾਸਟਰ ਹੋ ਜਾਂਦਾ ਆ, ਕਿਤੇ ਫਲੱਡ ਆ ਜਾਂਦਾ ਆ, ਕਿਤੇ ਹੈਰੀਕੇਨ ਆ ਜਾਂਦਾ ਆ, ਕਿਤੇ ਯਾਨੀ ਜਿੱਦਾਂ ਕੋਈ ਐਡਾ ਡਿਜ਼ਾਸਟਰ ਆ ਜਾਂਦਾ ਜਿੱਥੇ ਦੁਨੀਆ ਤਬਾਹ ਹੋਣ ਡਈ ਹੁੰਦੀ, ਲੇਕਿਨ ਸਿੱਖ ਉੱਤੇ ਉਹਨਾਂ ਲੋਕਾਂ ਵਾਸਤੇ ਜਿਹੜੇ ਇਸ ਰੁੜਨ ਵੀ ਡੇ ਹੁੰਦੇ ਆ, ਉਹਦੇ ਵਾਸਤੇ ਫੂਡ ਲੈ ਕੇ ਖਲੋਤਾ ਹੁੰਦਾ। ਇਹ ਜਿਹੜਾ ਬਾਹਲਿਆਂ ਲੋਕਾਂ ਤੋਂ ਬਰਦਾਸ਼ਤ ਨਹੀਂ ਹੋ ਰਿਹਾ। ਜਿਹੜੀ ਸਿੱਖ ਕਮਿਊਨਿਟੀ ਆ ਇਸ ਟਾਈਮ ਤੁਸੀਂ ਵੇਖਿਆ ਹੋਣਾ, ਜਿਸ ਤਰ੍ਹਾਂ ਇੱਕ ਆਪਾਂ ਸਟੋਨ ਦੇ ਉੱਤੇ ਪੈਰ ਰੱਖ ਕੇ ਆਪਾਂ ਸਿੱਧੀ ਪਹਾੜੀ ਤੇ ਚੜ੍ਹ ਜਾਂਦੇ ਆ, ਇਸ ਤਰ੍ਹਾਂ ਇਸ ਟਾਈਮ ਜਿਹੜੇ ਨੇ ਸਿੱਖ ਚੜ੍ਹੇ ਹੋਏ ਨੇ। ਪੂਰੇ ਵਰਲਡ ਵਾਈਡ ਸਿੱਖ ਇਸ ਟਾਈਮ ਅਮੀਰੀ ਦੇ ਲੈਵਲ ਤੇ ਆ। ਤੁਸੀਂ ਕਿਸੇ ਕੰਟਰੀ ਦੇ ਵਿੱਚ ਚੱਲ ਜਾਓ, ਤੁਹਾਨੂੰ ਜਿਹੜਾ ਹੈਗਾ ਉਹ ਸਿੱਖ ਤੁਹਾਨੂੰ ਕੋਈ ਰਕਸ਼ਾ ਚਲਾਉਂਦਾ ਜਾਂ ਤੁਹਾਨੂੰ ਕਿਤੇ ਭੀਖ ਮੰਗਦਾ ਜਾਂ ਤੁਹਾਨੂੰ ਕਿਤੇ ਕੋਈ ਇਸ ਤਰ੍ਹਾਂ ਦੀ ਤੁਹਾਡੇ ਕੋਲੋਂ ਡੋਨੇਸ਼ਨ ਮੰਗਦਾ ਨਹੀਂ ਮਿਲੇਗਾ ਤੁਹਾਨੂੰ। ਉਹ ਦਿੰਦਾ ਤੇ ਹੋਏਗਾ ਕਿਸੇ ਨੂੰ, ਲੇਕਿਨ ਪਰਮਾਤਮਾ ਦੀ ਇੰਨੀ ਕਿਰਪਾ ਗੁਰੂ ਨਾਨਕ ਦੇਵ ਜੀ ਦੀ, ਉਹ ਜਿਹੜਾ ਹੈਗਾ ਜਿਹੜੀ ਇੱਕ ਸਿੱਖ ਕਮਿਊਨਿਟੀ ਨੂੰ ਮਹਾਰਾਜ ਨੇ ਇਹੋ ਜਿਹੀ ਦਾਤ ਬਖਸ਼ੀ ਆ ਕਿ ਉਹ ਜਿਹੜਾ ਦੇ ਰਿਹਾ ਹੈਗਾ, ਕਿਸੇ ਕੋਲ ਜਿਹੜਾ ਉਹ ਮੰਗਦਾ ਨਹੀਂਗਾ। ਮੈਂ ਇਹੀ ਗੱਲ ਕਹਾਂਗਾ ਤੇ ਸਿੱਖੀ ਨਾਲ ਜੁੜੋ ਤੇ ਜਿਹੜੀ ਹੈਗੀ ਆ ਪੰਜਾਬੀਅਤ ਨਾਲ, ਪੰਜਾਬੀਅਤ ਇੱਕ ਇਸ ਤਰ੍ਹਾਂ ਦੀ ਜਿਸ ਤਰ੍ਹਾਂ ਹੁਣ ਦੁਸਾਂਝ ਲੈ ਕੇ ਆਇਆ, ਆਪਾਂ ਨੂੰ ਉਹਦਾ ਮੈਂ ਫੁੱਲ ਸਪੋਰਟ ਕਰਦਾ ਹਾਂ। ਮੈਂ ਆਪਣੀ ਕਮਿਊਨਿਟੀ ਵੱਲੋਂ, ਆਪਣੀ ਸੁਸਾਇਟੀ ਵੱਲੋਂ, ਸੰਤ ਬਾਬਾ ਪ੍ਰੇਮ ਸਿੰਘ ਸਿੱਖ ਸੁਸਾਇਟੀ ਵੱਲੋਂ। ਸਾਡਾ 6000 ਬੰਦਾ ਸਾਡੇ ਨਾਲ ਫਾਲੋਅਰ ਹੈ, ਉਹ ਸਿਰਫ ਅਮਰੀਕਾ 'ਚ, ਲੇਕਿਨ ਅਸੀਂ ਪੂਰੀ ਉਹਦੀ ਸਪੋਰਟ 'ਚ ਖੜੇ ਆ। ਕਿਸੇ ਵੀ ਤਰ੍ਹਾਂ ਦੀ ਉਹਨੂੰ ਹੈਲਪ ਦੀ ਲੋੜ ਆ, we are stand by. Thank you.
ਅੱਛਾ ਜੀ, ਇੱਕ ਕੁਐਸਚਨ ਹੋਰ, ਰੀਸੈਂਟਲੀ ਮੈਨੂੰ ਪਤਾ ਲੱਗਾ ਕਿ ਕਿਸੇ ਨੇ ਈਮੇਲ ਕੀਤੀ ਹੈ, ਗੁਰਦੁਆਰਾ ਸਾਹਿਬ ਦਰਬਾਰ ਸਾਹਿਬ ਨੂੰ ਉਡਾਉਣ ਦੀ ਧਮਕੀ ਦਿੱਤੀ ਹੈ ਕਿ ਲੰਗਰ ਹਾਲ ਉਡਾ ਦਿੱਤਾ ਜਾਵੇਗਾ। ਕਿਤੇ ਨਾ ਕਿਤੇ ਤੁਹਾਨੂੰ ਇਹ ਇਸ ਤਰ੍ਹਾਂ ਨਹੀਂ ਲੱਗਦਾ ਕਿ ਆਉਣ ਵਾਲੀਆਂ ਚੋਣਾਂ ਜਿਹੜੀਆਂ 27 ਦੇ ਵਿੱਚ ਵਿਧਾਨ ਸਭਾ 'ਚ ਹੈ, ਇਹ ਉੱਥੇ ਦਾ ਮਾਹੌਲ ਖਰਾਬ ਕਰਨ ਦੇ ਹੈ ਤੇ ਹੋ ਸਕਦਾ ਕਿ ਇਹ ਮਾਹੌਲ ਖਰਾਬ ਹੋਣ ਦਾ ਨਾਲ ਉੱਥੇ ਰਾਸ਼ਟਰਪਤੀ ਰਾਜ ਵੀ ਲਾਗੂ ਕਰ ਦੇਣ, ਕਿ ਚੋਣਾਂ ਦੇ ਵਿੱਚ ਮਤਲਬ ਘਮਸਾਨ ਕਰਨ ਦੇ ਚੱਕਰ ਦੇ ਵਿੱਚ ਪੰਜਾਬ ਦਾ ਨੁਕਸਾਨ ਕਰਦੇ ਹੋਣ? ਤੁਹਾਨੂੰ ਕਿਤੇ ਨਾ ਕਿਤੇ ਇਸ ਤਰ੍ਹਾਂ ਦਾ ਫੀਲ ਨਹੀਂ ਹੁੰਦਾ?
ਤੇਜਿੰਦਰ ਸਿੰਘ ਜੀ, ਗੱਲ ਤੁਹਾਡੀ ਬਿਲਕੁਲ ਠੀਕ ਹੈ। ਇਹ ਕੁਝ ਸਮਾਜ ਦੇ ਵਿੱਚ ਜਿਹੜੇ ਅਪਰਾਧਿਕ ਕਹਿੰਦੇ ਅਪਰਾਧੀ ਲੋਕ ਹੁੰਦੇ ਆ ਨਾ, ਔਰ ਕੁਝ ਜਿਹੜੇ ਬੈਡ ਸਿਆਸਤੀ ਲੋਕ ਹੁੰਦੇ ਨੇ, ਉਹ ਇਹ ਕੰਮ ਕਰਵਾਉਂਦੇ ਰਹਿੰਦੇ ਆ ਤਾਂ ਕਿ ਉਹਨਾਂ ਨੂੰ ਪੰਜਾਬ ਦੇ ਵਿੱਚ ਕੋਈ ਏਦਾਂ ਦੀ ਉਥਲ ਪੁਥਲ ਹੋਵੇ ਤੇ ਉੱਥੇ ਰਾਸ਼ਟਰਪਤੀ ਸ਼ਾਸਨ ਲਾਇਆ ਜਾਵੇ, ਤੇ ਰਾਸ਼ਟਰਪਤੀ ਸ਼ਾਸਨ ਲਾਉਣ ਦੇ ਪਿੱਛੇ ਕਿਸੇ ਨਾ ਕਿਸੇ ਸਰਕਾਰ ਦਾ ਹੱਥ ਜ਼ਰੂਰ ਹੁੰਦਾ ਵਾ, ਤੇ ਉਹਦਾ ਬਹੁਤਾ ਫਾਇਦਾ ਮਤਲਬ ਪੰਜਾਬ ਨੂੰ ਨਾ ਹੋਵੇ ਤੇ ਦੂਸਰੀ ਕਮਿਊਨਿਟੀ ਜਾਂ ਦੂਸਰੀ ਸਰਕਾਰਾਂ ਨੂੰ ਹੋਵੇ। ਇਹ ਤੁਹਾਡੀ ਗੱਲ ਸਹੀ ਹੈ ਕਿ ਜੇ ਉੱਥੇ ਕੋਈ ਉਥਲ ਪੁਥਲ ਹੋਏਗੀ ਤਾਂ ਉਹਨਾਂ ਕੋਲ ਇੱਕ ਚਾਂਸ ਹੋਏਗਾ ਰਾਸ਼ਟਰਪਤੀ ਦੇ ਸ਼ਾਸਨ ਲਾਉਣ ਦਾ ਪੰਜਾਬ ਦੇ ਅੰਦਰ। ਤੇ ਮੈਂ ਕਹਿੰਦਾ ਕਿ ਇਹ ਨਹੀਂ ਹੋਣਾ ਚਾਹੀਦਾ ਔਰ ਸਰਕਾਰ ਨੂੰ ਬਿਲਕੁਲ ਨਿਸ਼ਪਕਸ਼ ਰੂਪ ਦੇ ਨਾਲ ਇਲੈਕਸ਼ਨ ਕਰਾਉਣੀ ਚਾਹੀਦੀ ਹੈ।
ਹਾਂਜੀ, ਇੱਕ ਗੱਲ ਹਕੂਮਤਾਂ ਨੂੰ ਸਮਝ ਲੈਣੀ ਚਾਹੀਦੀ ਹੈ, ਕਿਉਂਕਿ ਜਦੋਂ ਮੁਗਲ ਰਾਜ ਸੀ, ਜੇ ਮੁਗਲ ਰਾਜ ਦੀਆਂ ਜੜ੍ਹਾਂ ਨਹੀਂ ਰਹੀਆਂ ਤੇ ਉਹਦੇ ਹੁਣ ਤੇ ਪੰਜਾਬੀ ਜਿਹੜੇ ਹੈ, ਸਿੱਖ ਹੈ ਜਾਂ ਪੰਜਾਬੀ ਹੈ, ਉਹ ਪੂਰੇ ਵਰਲਡ ਦੇ ਵਿੱਚ ਛਾਏ ਹੋਏ ਹੈ ਤੇ ਅੱਗੇ ਤੋਂ ਕਈ ਲੱਖ ਗੁਣਾ ਉਹਨਾਂ ਦੀ ਆਬਾਦੀ ਵੀ ਜ਼ਿਆਦਾ। ਤੇ ਕਿਸੇ ਨੂੰ ਦਬਾਉਣ, ਜਿੰਨਾ ਤੁਸੀਂ ਪੰਜਾਬੀ ਨੂੰ ਦਬਾਓਗੇ ਜਾਂ ਸਪਰਿੰਗ ਨੂੰ ਦਬਾਓਗੇ, ਸਪਰਿੰਗ ਵਾਂਗ ਪੰਜਾਬੀ ਉਨਾ ਹੀ ਉਛਲੇਗਾ। ਤੇ ਇਸ ਕਰਕੇ ਕਿਤੇ ਨਾ ਕਿਤੇ ਉਹਨਾਂ ਨੂੰ ਸਮਝ ਆ ਜਾਣੀ ਚਾਹੀਦੀ ਹੈ ਕਿ ਪੰਜਾਬੀਆਂ ਨੂੰ ਦਬਾਉਣਾ ਬਹੁਤ ਔਖਾ ਹੈ। ਬਾਕੀ ਪੰਜਾਬੀਆਂ ਨੂੰ ਵੀ ਇੱਕ ਗੱਲ ਸਮਝਣੀ ਚਾਹੀਦੀ ਹੈ ਕਿ ਪੰਜਾਬ ਦੇ ਵਿੱਚ ਹਰ ਵੱਸ ਦਾ ਬੰਦਾ ਜਿਹੜਾ ਉਹ ਪੰਜਾਬੀ ਹੈ, ਉਹ ਹਿੰਦੂ ਹੋਵੇ, ਮੁਸਲਮਾਨ ਹੋਵੇ, ਸਿੱਖ ਹੋਵੇ, ਕ੍ਰਿਸਚਨ ਹੋਵੇ, ਉਹ ਬਾਅਦ ਦੀਆਂ ਗੱਲਾਂ, ਕਿਉਂਕਿ ਧਰਮ ਜਿਹੜਾ ਵਾ ਸਿਖਾਇਆ ਜਾਂਦਾ ਵਾ ਤੇ ਮਾਂ ਬੋਲੀ ਜਿਹੜੀ ਹੈ ਉਹ ਬਚਪਨ ਤੋਂ ਬੰਦਾ ਬੱਚਾ ਆਪ ਹੀ ਸਿੱਖਦਾ। ਤੇ ਇਹਨਾਂ ਚੀਜ਼ਾਂ ਨੂੰ ਥੋੜਾ ਮੱਦੇਨਜ਼ਰ ਰੱਖ ਕੇ ਪੰਜਾਬ ਦੇ ਨਾਲ ਤੇ ਪੰਜਾਬੀ ਦੇ ਨਾਲ ਹਰ ਇਨਸਾਨ ਨੂੰ ਖੜਾ ਹੋਣਾ ਚਾਹੀਦਾ। ਇਕੱਲਾ ਸਿੱਖਾਂ ਦਾ ਹੀ ਠੇਕਾ ਨਹੀਂ ਹੈ ਲਿਆ ਕਿ ਉਹ ਮਰਦੇ ਰਹਿਣ ਤੇ ਪੰਜਾਬ ਨੂੰ ਬਚਾਉਂਦੇ ਰਹਿਣ। ਪੰਜਾਬ ਦਾ ਹਰ ਵਾਸੀ ਜਿਹੜਾ ਵਾ ਪੰਜਾਬ ਨੂੰ ਬਚਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।